ਹੋਊਗਾ ਤੇ ਪਬਜੀ ਚੱਲਣ ਲੱਗ ਪੈਂਦੀ ਹੈ, ਇੰਸਟਾ ਚੱਲਣ ਲੱਗ ਪੈਂਦਾ ਹੈ, ਗੇਮ ਸ਼ੇਮ, ਹੈਅਰ ਸਟਾਈਲ, ਜੋ ਸਟਾਈਲ ਸਾਰੇ ਬਦਲ ਜਾਂਦੇ 8 ਸਾਲ ਦੇ ਬੱਚੇ ਦੇ। ਕਿਉਂ? ਉਹ ਪਿਓ ਦਾ ਬਲੱਡ ਅੰਦਰ ਕੰਮ ਕਰਨ ਡਿਆ। ਉਹਨੂੰ ਪਵਿੱਤਰਤਾ ਹੀ ਚਾਹੀਏ ਬੱਚੇ ਨੂੰ, ਸਾਫ਼ ਹੋਣਾ ਚਾਹੀਏ ਬੱਚੇ ਨੂੰ, ਉਹਨੂੰ ਚਰਚ ਚਾਹੀਏ, ਉਹਨੂੰ ਗਿਆਨ ਚਾਹੀਏ। ਉਹ ਬੱਚਾ ਵੀ ਪਵਿੱਤਰ ਕੀਤਾ ਜਾਂਦਾ ਹੈ ਪਾਣੀ ਦੇ ਨਾਲ। ਪਰ ਅੱਜ ਦੇ ਕ੍ਰਿਸਚਨ ਮਰ ਚੁੱਕੇ ਹੈ। ਤੁਹਾਡੇ ਛੋਟੇ ਛੋਟੇ ਬੱਚੇ ਪਾਪ ਨੂੰ ਜਾਣਦੇ ਹਨ। ਮੋਬਾਈਲ ਚਲਾਉਣਾ ਜਾਣਗੇ, ਪਾਪ ਜਾਣਗੇ। ਹਾਲੇਲੂਇਆ। ਛੋਟੇ ਛੋਟੇ ਬੱਚੇ ਪਾਪ ਬਾਰੇ ਸਭ ਕੁਝ ਜਾਣਦੇ ਆ। ਕਿਉਂ ਜਾਣਗੇ ਏਡੀ ਛੇਤੀ ਪਾਪ ਬਾਰੇ? ਕਿਉਂ? ਵਹੀ ਮਾਤਾ ਪਿਤਾ ਬਲੱਡ ਉਹਦੇ ਅੰਦਰ ਕੰਮ ਕਰਦਾ ਹੈ, ਵਹੀ ਮਾਤਾ ਦਾ ਪਾਪ ਉਹਦੇ ਅੰਦਰ ਕੰਮ ਕਰਦਾ ਹੈ। ਇੱਕ ਬੱਚੇ ਨੂੰ ਵੀ ਸ਼ੁੱਧ ਹੋਣ ਦੀ ਲੋੜ ਹੈ। ਤਾਂ ਹਰ ਬੰਦੇ ਨੂੰ ਬਪਤਿਸਮਾ ਦਿੱਤਾ ਜਾਂਦਾ ਹੈ, ਨਵ੍ਹਾ ਦਿੱਤਾ ਜਾਂਦਾ ਹੈ ਕਿ ਉਹ ਸਾਫ਼ ਹੋ ਜਾਏ ਆਪਣੇ ਗੁਨਾਹਾਂ ਤੋਂ। ਸਭ ਬੋਲੋ ਆਮੀਨ, ਹਾਲੇਲੂਇਆ। ਤਾਂ ਬਪਤਿਸਮਾ ਦਿੱਤਾ ਜਾਂਦਾ ਹੈ ਕਿ ਇੱਕ ਬੱਚਾ ਵੀ 20 ਸਾਲਾਂ ਦੇ, 18 ਸਾਲ ਦੇ ਬੱਚੇ ਨੂੰ ਬਪਤਿਸਮਾ ਦਿੱਤਾ ਜਾਂਦਾ ਹੈ, 15 ਸਾਲ ਦੇ ਬੱਚੇ ਨੂੰ ਬਪਤਿਸਮਾ ਦਿੱਤਾ ਜਾਂਦਾ ਹੈ, ਤਾਂ ਜੋ ਪੂਰੇ ਗੁਨਾਹਾਂ ਤੋਂ ਆਜ਼ਾਦ ਹੋ ਜੇ। ਜਦ ਬੱਚਾ ਪੈਦਾ ਹੋਏ ਤਾਂ ਉਹਦੇ ਇੱਕ ਖਾਸ ਬੰਦਗੀ ਰੱਖੋ, ਤਾਂ ਜੋ ਬੱਚਾ ਤੁਹਾਡਾ ਸਾਰੀ ਉਹਦੇ ਅੰਦਰ ਜੋ ਪਾਪ ਦਾ ਵੰਸ਼ ਹੈ ਖਤਮ ਹੋ ਜਾਏ ਔਰ ਪਵਿੱਤਰਤਾ ਦਾ ਵੰਸ਼ ਉਹਦੇ ਅੰਦਰ ਆ ਜਾਏ। ਸਭ ਬੋਲੋ ਹਾਲੇਲੂਇਆ। ਕਦੀ ਆਪਣੇ ਬੱਚੇ ਲਈ ਭੇਟ ਲਿਆਂਦੀ? ਕਦੀ ਆਪਣੇ ਬੱਚੇ ਲਈ ਬੋਇਆ? ਨਹੀਂ। ਤਾਂ ਤੇ ਬੱਚੇ ਪਾਪ ਦੇ ਵਿੱਚ ਹੈ, ਤਾਂ ਤੇ ਬੱਚੇ ਪਬਜੀ, ਇੰਸਟਾਗ੍ਰਾਮ, ਸਟੇਟਸ, ਤੁਹਾਡੇ ਚ ਛੋਟੇ ਛੋਟੇ ਬੱਚੇ 16-16 ਸਾਲਾਂ ਦੇ ਵਿਗੜ ਚੁੱਕੇ ਨੇ। ਕਿਉਂ? ਕਿ ਵੀ ਉਹੀ ਬਲੱਡ ਅੰਦਰ ਕੰਮ ਕਰਨ ਡਿਆ। ਕਿਉਂ? ਅਜੇ ਬੱਚੇ ਨੇ ਤੋਬਾ ਨਹੀਂ ਕੀਤੀ ਆਪਣੇ ਗੁਨਾਹਾਂ ਤੋਂ, ਇਕੱਲੇ ਮਾਂ ਪਿਓ ਨੇ ਹੀ ਕੀਤੀ ਹੈ। ਹਾਲੇਲੂਇਆ। ਅਯੂਬ ਡਰਦਾ ਸੀ ਔਰ ਆਪਣੇ ਬੱਚਿਆਂ ਨੂੰ ਅੱਠੇ ਦਿਨ ਹੀ ਰੱਬ ਦੇ ਘਰ 'ਚ ਖੜਦਾ ਸੀ। ਕਹਿੰਦਾ ਸੀ, ਮੇਰੇ ਬੱਚਿਆਂ ਨੇ ਕੋਈ ਰੱਬ ਦੇ ਵਿਰੁੱਧ ਕੁਝ ਬੋਲਿਆ ਨਾ ਹੋਵੇ, ਕੋਈ ਨਾ ਗਲਤੀ ਨਾ ਕੀਤੀ ਹੋਵੇ, ਲੇਕਿਨ ਉਹਨੂੰ ਪਵਿੱਤਰ ਕਰਦਾ ਸੀ ਰੱਬ ਦੇ ਘਰ 'ਚ ਖੜ ਕੇ। ਕਈ ਤੁਸੀਂ ਕਦੀ ਕੀਤੇ? ਤੁਹਾਡੇ ਬੱਚੇ ਕੀ ਕਰਨ ਡਏ ਨੇ? ਕਦੀ ਉਹਨਾਂ ਦੀ ਤੁਸੀਂ ਉਹਨਾਂ ਦੀ ਕਦੀ ਇੰਸਟਾ ਖੋਲ੍ਹਿਆ ਜਾਂ ਫੇਸਬੁੱਕ ਖੋਲ੍ਹੀ? ਉਹ ਫੇਸਬੁੱਕ ਤੇ ਕੀ ਗੰਦ ਪਾ ਰਹੇ ਆ? ਗੁਪਤ, ਤੁਹਾਡੇ ਤੋਂ ਬੰਦ, ਅੰਦਰ ਗੁਨਾਹ ਕਰ ਰਹੇ, ਸ਼ੈਤਾਨ ਉਹਨਾਂ ਨੂੰ ਘੁਣ ਦੀ ਤਰ੍ਹਾਂ ਖਾ ਰਿਹਾ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਹੈ, ਕੋਈ ਵੱਡਾ ਦਿਨ ਮਨਾਉਣਾ ਸੀ, ਵੱਡੇ ਨਹੀਂ ਹੋ ਜਾਂਦੇ, ਪਰ ਵੱਡੇ ਉਦੋਂ ਹੋਵਾਂਗੇ ਜਿਸ ਦਿਨ ਪਾਪ ਛੱਡ ਦਾਂਗੇ। ਹਾਲੇਲੂਇਆ। ਸਭ ਕੁਝ ਵਿਗੜ ਗਿਆ ਹੈ, ਸਭ ਕੁਝ ਲੋਕਾਂ ਨੇ ਵਿਗਾੜਿਆ ਅੱਜ। ਹਰ ਬੰਦਾ ਪਾਪ ਮੇਂ ਲੱਗਾ ਹੋਇਆ ਹੈ, ਹਰ ਬੰਦਾ ਬਦੀ ਮੇਂ ਲੱਗਾ ਹੋਇਆ ਹੈ, ਹਰ ਬੰਦਾ ਗੁਨਾਹਾਂ 'ਚ ਲੱਗਾ ਹੋਇਆ ਹੈ, ਪਰ ਧਰਮੀ ਕੋਈ ਕੋਈ, ਧਰਮੀ ਕੋਈ ਕੋਈ। ਇੱਥੇ ਕ੍ਰਿਸਚਨ ਬਣ ਕੇ ਵੀ ਧਰਮੀ ਕੋਈ ਕੋਈ ਹੈ, ਰੱਬ ਨੂੰ ਪਹਿਨ ਕੇ ਵੀ ਧਰਮੀ ਕੋਈ ਕੋਈ ਹੈ, ਫਿਰ ਵੀ ਗੁਨਾਹ ਕਰਦੇ ਫਿਰਦੇ, ਫਿਰ ਵੀ ਚੋਰੀਆਂ, ਫਿਰ ਵੀ ਡਕੈਤੀਆਂ, ਫਿਰ ਵੀ ਬੱਤੀ ਚੋਰੀ, ਸਾਰਾ ਕੁਝ ਕਰਨ ਦੇ, ਅਜੇ ਵੀ ਧਰਮੀ ਕੋਈ ਕੋਈ। ਹਾਲੇਲੂਇਆ, ਹਾਲੇਲੂਇਆ। ਇਹ ਵਚਨ ਕੌੜਾ ਤੇ ਲੱਗਦਾ ਹੈਗਾ, ਪਰ ਪ੍ਰਕਾਸ਼ ਹੈ, ਪ੍ਰਕਾਸ਼ ਦੇ ਵਿੱਚ ਸਭ ਕੁਝ ਸਾਫ਼ ਦੀਂਹਦਾ। ਸਭ ਬੋਲੋ ਆਮੀਨ। ਮੈਂ ਕਿਹਾ ਧਰਮੀ ਕੋਈ ਕੋਈ, ਅਜੇ ਕੋਈ ਬਪਤਿਸਮਾ ਨਹੀਂ ਲੈ ਰਿਹਾ, ਸਮਝ ਲਓ ਧਰਮੀ। ਬੋਲੋ, ਸਮਝ ਲਓ ਧਰਮੀ।
ਨਾ, ਨਾ, ਸਮਝੋ ਧਰਮੀ ਕੋਈ ਕੋਈ। ਕਹੋ, ਧਰਮੀ। ਜੇ ਕੋਈ ਬਪਤਿਸਮਾ ਨਹੀਂ ਲੈ ਰਿਹਾ ਤਾਂ ਧਰਮੀ। ਹਾਲੇਲੂਇਆ, ਹਾਲੇਲੂਇਆ। ਤੇ ਜੇ ਕੋਈ ਬਪਤਿਸਮਾ ਲੈ ਕੇ ਪਾਪ ਕਰ ਰਿਹਾ ਤਾਂ ਸਮਝ ਲਓ ਧਰਮੀ ਕੋਈ ਕੋਈ। ਹਾਲੇਲੂਇਆ। ਆਪਣੇ ਗੁਨਾਹਾਂ ਤੋਂ ਮਾਫੀ ਮੰਗੋ, ਸਭ ਬੋਲੋ। ਆਪਣੇ ਨੂੰ ਛੋਟਾ ਕਰੋ, वो बड़ा करेगा आपको। खुद धर्मी ना बनो, खुद पापी गिनो, वो धर्मी बनाने वाला आपको परमेश्वर है। ਆਮੀਨ। ਹਾਲੇਲੂਇਆ। ਤੁਹਾਡੇ ਕੰਮ ਤੁਹਾਨੂੰ ਧਰਮੀ ਠਹਿਰਾਏਂਗੇ, ਤੁਹਾਡੇ ਕੰਮ ਹੀ ਤੁਹਾਨੂੰ ਪਾਪੀ ਠਹਿਰਾਉਣਗੇ। ਕਈ ਲੋਕ ਮੈਨੂੰ ਪਸੰਦ ਨਹੀਂ ਕਰਦੇ ਸਿਰਫ ਇਹਨਾਂ ਸੱਚੀਆਂ ਗੱਲਾਂ ਕਰਕੇ। ਕਹਿੰਦੇ ਉਹ ਸੱਚ ਬੋਲਦਾ ਹੈ, ਕਰੜਾ ਬੋਲਦਾ ਹੈ, ਬੋਲਣ ਲੱਗਿਆ ਨਹੀਂ ਵੇਂਹਦਾ। ਜੇ ਮੇਰੇ ਤੇ ਸੱਚਾ ਆਤਮਾ ਤੇ ਸੱਚ ਹੀ ਬੋਲੂੰਗਾ, ਜੇ ਮੇਰੇ ਤੇ ਝੂਠ ਦਾ ਆਤਮਾ ਤੇ ਮੈਂ ਲੁਕ ਛੁਪ ਕੇ, ਲੁਕੇ ਪ੍ਰਚਾਰ ਨਹੀਂ ਮੈਂ ਕਰਦਾ ਔਰ ਮੈਂ ਨਾ ਸਿਰ ਲੁਕੋ ਕੇ ਕਿਤੇ ਬਹਿਣਾ ਹੈ। ਹਾਲੇਲੂਇਆ। ਜੇ ਤੁਹਾਡੇ 'ਚ ਹਿੰਮਤ ਹੈ ਤੇ ਮੇਰੇ ਨਾਲ ਅੱਖਾਂ ਮਿਲਾ ਕੇ ਵਚਨ ਸੁਣੋ। ਜਿਹੜੇ ਅੱਖਾਂ ਮਿਲਾਉਂਦੇ ਆ, ਉਹਨਾਂ ਵਿੱਚ ਗੈਰਤ ਹੈ, ਜੋ ਨਹੀਂ ਮਿਲਾ ਰਹੇ, ਉਹਨਾਂ ਵਿੱਚ ਗੈਰਤ ਖਤਮ ਹੈ। ਹਾਲੇਲੂਇਆ। ਮੈਂ ਨਹੀਂ ਕਹਿੰਦਾ ਚਰਚ ਵਿੱਚ ਆ ਕੇ ਵੀ ਕੋਈ ਕੋਈ ਕੀ ਬਣੇ ਧਰਮੀ। ਹਾਲੇਲੂਇਆ। ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ ਖੁਦਾ ਮੈਨੂੰ ਕੱਲ੍ਹ ਨੂੰ ਆਖੇ, ਜਿਹੜੀ ਭੀੜ ਇਕੱਠੀ ਕਰਕੇ ਬੈਠਾ ਸਾਂ, ਉਹਦੇ ਵਿੱਚੋਂ, ਭੀੜ ਵਿੱਚੋਂ ਕੋਈ ਕੋਈ ਧਰਮੀ ਨਿਕਲਿਆ ਹੈ, ਬਾਕੀ ਸਾਰੇ ਹੀ। ਮੈਂ ਕਹਿੰਦਾ ਸਾਰੇ ਧਰਮੀ ਬਣ ਜਾਓ, ਸਭ ਬੋਲੋ ਆਮੀਨ। ਹਾਲੇਲੂਇਆ। ਮੈਂ ਕਹਿੰਦਾ ਤੁਸੀਂ ਸਾਰੇ ਧਰਮੀ ਹੋਵੋ, ਤੁਹਾਨੂੰ ਸਾਰਿਆਂ ਡਰ ਹੋਵੇ ਰੱਬ ਦਾ। ਤੁਸੀਂ ਰੱਬ ਨੂੰ ਨਾ ਜਾਣਦੇ ਵਧੀਆ ਸੀ, ਹੁਣ ਤੁਸੀਂ ਜਾਣ ਗਏ ਜੋ, ਹੁਣ ਤੁਸੀਂ ਮਾਫ ਨਹੀਂ। ਤੁਸੀਂ ਨਹੀਂ ਜਾਣਦੇ, ਕੋਈ ਗੱਲ ਨਹੀਂ ਸੀ, ਰੱਬ ਨੂੰ ਨਹੀਂ ਜਾਣਦੇ। ਜਿਹੜਾ ਬੰਦਾ ਨਹੀਂ ਜਾਣਦਾ, ਰੱਬ ਉਹਨੂੰ ਮਾਫ ਕਰ ਦਿੰਦਾ ਹੈ, ਪਰ ਜਿਹੜਾ ਜਾਣ ਬੁੱਝ ਕੇ ਪਾਪ ਕਰਦਾ, ਰੱਬ ਉੱਤੇ ਗੁੱਸੇ ਰਹਿੰਦਾ ਹੈ। ਹਾਲੇਲੂਇਆ। ਰੱਬ ਉੱਤੇ ਗੁੱਸੇ ਰਹਿੰਦਾ ਹੈ। ਰੱਬ ਉਹਨੂੰ ਕਹਿੰਦਾ, ਤੈਨੂੰ ਮੈਂ ਮਾਫ ਤੇ ਕਰੂੰਗਾ, ਤੈਨੂੰ ਸਜ਼ਾ ਵੀ ਦਊਂਗਾ। ਉਹਨੂੰ ਸਜ਼ਾ ਵੀ ਦਿੰਦਾ ਰੱਬ। ਅਜ਼ੀਜ਼ੋ, ਉਹ ਸਾਡੇ ਗੁਨਾਹਾਂ ਲਈ ਮਾਰਿਆ ਗਿਆ, ਸਾਡੇ ਗੁਨਾਹਾਂ ਲਈ ਤੇ ਤਾੜਨਾ ਹੋਈ, ਉਹਨੂੰ ਕੁੱਟਿਆ ਗਿਆ, ਮਨੁੱਖਾਂ ਵਿੱਚ ਤਿਆਗਿਆ ਹੋਇਆ, ਤੁੱਛ ਗਿਣਿਆ ਗਿਆ। ਉਹਨੇ ਸਾਡੇ ਪਾਪ, ਪਰਮੇਸ਼ਰ ਨੇ ਸਾਰੇ ਪਾਪ ਉਹਦੇ ਉੱਤੇ ਲੱਦ ਦਿੱਤੇ, ਸਾਡੇ ਗੁਨਾਹਾਂ ਦੀਆਂ ਭਾਰ ਸਾਰੇ ਉੱਤੇ ਲੱਦ ਦਿੱਤੇ। ਤੇ ਅੱਜ ਤੁਸੀਂ ਆਪਣੇ ਸਾਰੇ ਗੁਨਾਹ ਚੁਕਾ ਦਿੱਤੇ ਯਿਸੂ ਮਸੀਹ ਨੂੰ ਕਰੂਸ ਉੱਤੇ, ਤੋਬਾ ਕਰ ਲਈ ਏ, ਤੇ ਕੀ ਦੁਬਾਰਾ ਫਿਰ ਪਾਪ ਕਰੋਗੇ? ਬੋਲੋ, ਕੀ ਦੁਬਾਰਾ ਫਿਰ ਗਲਤੀਆਂ ਕਰੋਗੇ? ਕੀ ਦੁਬਾਰਾ ਫਿਰ ਮਰਜ਼ੀਆਂ ਕਰੋਗੇ? ਹੁਣ ਤੁਸੀਂ ਮਰਜ਼ੀ ਦੇ ਵਿੱਚ ਨਹੀਂ, ਹੁਣ ਤੁਸੀਂ ਹਾਂ ਦੇ ਵਿੱਚ ਆ ਗਏ ਜੋ। ਹਾਲੇਲੂਇਆ। ਉਹ ਕਹਿੰਦਾ, ਜਿਹੜਾ ਮੇਰੀ ਮਰਜ਼ੀ ਚੱਲਦਾ ਹੈ ਨਾ ਲੱਭਾ, ਉਹ ਸਵਰਗ ਰਾਜ ਵਿੱਚ ਨਹੀਂ ਜਾ ਸਕਦਾ। ਤੁਸੀਂ ਉਹਦੀ ਮਰਜ਼ੀ ਤੇ ਚੱਲਣ ਵਾਲੇ ਬਣੋ, ਸਭ ਬੋਲੋ। ਬਾਈਬਲ ਦੀ ਵਾਚਾ ਪੂਰੀ ਕਰੋ, ਸਾਰੇ ਬੋਲੋ। ਬਾਈਬਲ ਦੀਆਂ ਰੀਤਾਂ ਨੂੰ ਪੂਰਾ ਕਰੋ, ਸਾਰੇ ਬੋਲੋ। ਕੱਲੇ ਕ੍ਰਿਸਮਸ ਮਨਾਉਣ ਅਸੀਂ ਧਰਮੀ ਠਹਿਰਾਏ ਜਾਂਦੇ, ਹਮ ਧਰਮੀ ਰੋਜ਼ ਬਣਦੇ ਹਾਂ। ਆਮੀਨ। ਸਾਡੇ ਕੰਮ ਸਾਨੂੰ ਧਰਮੀ ਠਹਿਰਾਉਂਦੇ। ਹਾਲੇਲੂਇਆ, ਹਾਲੇਲੂਇਆ।